ਸਰ, ਇਹ ਸਾਰੀਆਂ ਸਪੈਕਸ ਤੁਹਾਡੇ ਇੰਨੇ ਸਾਰੇ ਟੇਬਲ ਤੇ ਕਿਉਂ ਪਈਆਂ ਹੋਈਆਂ ਨੇ?
ਇਹ ਸਾਰੀਆਂ ਸਪੈਕਸ ਲੋਕਾਂ ਦੀਆਂ ਉਤਰੀਆਂ ਹੋਈਆਂ ਨੇ ਜੀ, ਤੇ ਕਿਉਂਕਿ ਕਾਫੀ ਵੱਡੇ ਨੰਬਰ ਆਉਂਦੇ ਆ ਸਾਡੇ ਕੋਲੇ। ਇਹ ਵੀ 28 ਨੰਬਰ ਹੈ ਜੀ, ਕਾਫੀ 18 18 ਨੰਬਰ, 17 17 ਨੰਬਰ, ਜਿਵੇਂ ਇਸ ਟਾਈਪ ਦਾ ਤੁਸੀਂ ਸਪੈਕਸ ਕਦੇ ਦੇਖਿਆ ਹੀ ਨਹੀਂ ਹੈਗਾ।
ਮੈਂ ਦੇਖਿਆ ਸਰ, ਨਾ ਤਾਂ ਇੱਥੇ ਕੋਈ ਐਕਸ-ਰੇ ਮਸ਼ੀਨ ਹੈ। ਤੁਸੀਂ ਇਵੈਲੂਏਟ ਕਿਵੇਂ ਕਰਦੇ ਹੋ ਅੱਖ ਦੇ ਅੰਦਰ ਕਿਸ ਚੀਜ਼ ਦੀ ਪ੍ਰੋਬਲਮ?
ਸਾਨੂੰ ਐਕਸਪੀਰੀਅੰਸ ਹੀ ਇੰਨਾ ਹੋ ਗਿਆ ਕਿ ਅਸੀਂ ਉਸ ਚੀਜ਼ ਨੂੰ ਦੇਖ ਕੇ ਅਸੀਂ ਦੱਸ ਦਿੰਦੇ ਹਾਂ ਵੀ ਇਹਨਾਂ ਨੂੰ ਇੰਨੀ ਕੁ ਦਿੱਕਤ ਹੈਗੀ। ਜਿਹੜੀ ਇਹ ਸਾਡੇ ਕੋਲ ਦਵਾਈ ਹੈਗੀ ਆ, ਇਹ ਔਰ ਟੋਟਲੀ ਆਯੁਰਵੈਦਿਕ ਦਵਾਈ ਹੈ। ਅਸੀਂ ਇਹਨੂੰ ਆਯੁਰਵੈਦਿਕ ਦਾ ਜਿਹੜਾ ਸਿਸਟਮ ਹੈਗਾ, ਉਹ ਸਲੋ ਪ੍ਰੋਸੈਸ ਹੁੰਦਾ, ਹੌਲੀ ਹੌਲੀ ਠੀਕ ਕਰਦੀ ਹੈ, ਲੇਕਿਨ ਇਹਦਾ ਰਿਜ਼ਲਟ ਬਹੁਤ ਅੱਛੇ ਨੇ। ਜਿਹੜੇ ਵੀ ਹੁਣ ਸਾਡੇ ਕੋਲ ਠੀਕ ਹੋ ਕੇ ਗਏ ਨੇ, 15 15 ਸਾਲ ਬਾਅਦ ਦੁਬਾਰਾ ਆਉਂਦੇ ਜੀ ਸਾਡੇ, ਜਿਨ੍ਹਾਂ ਦੇ ਚਸ਼ਮੇ ਲੱਗੇ ਹੋਏ ਸੀ ਉਤਰ ਗਏ।
ਤੇ ਉਹ ਦਵਾਈ ਬਣਾਉਣ ਨੂੰ ਕਾਫੀ ਜ਼ਿਆਦਾ ਟਾਈਮ ਲੱਗਦਾ ਹੈ?
ਬਹੁਤ ਜ਼ਿਆਦਾ ਟਾਈਮ ਲੱਗਦਾ ਜੀ, ਕੋਈ 15 15 ਸਾਲ, 10 10 ਸਾਲ ਦਵਾਈ ਮੈਚੁਰ ਹੋਣ ਨੂੰ ਟਾਈਮ ਲੱਗਦਾ।
ਤੇ ਬੱਚਿਆਂ ਦੇ ਵੀ ਸਰ ਚਸ਼ਮੇ ਜਿਹੜੇ ਨੇ ਉਹ ਉਤਰ ਜਾਂਦੇ ਨੇ?
ਬਿਲਕੁਲ ਜੀ, ਕੋਈ ਵੀ ਨੰਬਰ ਦਾ ਚਸ਼ਮਾ ਹੈਗਾ, ਸਾਡੇ ਕੋਲ ਕਾਫੀ ਵੱਡੇ ਵੱਡੇ ਚਸ਼ਮੇ ਪਏ ਆ, ਤੁਸੀਂ ਦੇਖੇ ਨੇ, ਅਤੇ ਕਾਫੀ ਵੱਡੇ ਵੱਡੇ ਚਸ਼ਮੇ ਆ, ਉਹ ਉਤਰ ਜਾਂਦੇ ਆ ਜੀ।
ਮੇਰੀ ਇੱਕ ਵਾਰੀ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਅਬਾਊਟ 10 ਸਾਲ ਪਹਿਲਾਂ। ਬਹੁਤ ਮਾਈਨਰ ਜਿਹੀ ਖਰਾਬ ਹੋਈਆਂ ਸੀ। ਮੇਰਾ ਪਹਿਲਾ ਜੌਬ ਇਹੋ ਜਿਹਾ ਸੀਗਾ, 8 to 5 job ਸੀਗਾ, ਸਕਰੀਨ ਟਾਈਮ ਬਹੁਤ ਸੀਗਾ ਤੇ ਮੈਨੂੰ ਪਤਾ ਲੱਗਣ ਲੱਗ ਗਿਆ ਸੀ 3 ਕੁ ਮਹੀਨਿਆਂ 'ਚ ਕਿ ਮੇਰੀ ਅੱਖਾਂ ਖਰਾਬ ਹੋ ਰਹੀਆਂ ਨੇ। ਸੋ ਮੈਂ ਹਫ਼ਤਾ ਕੁ ਯੂਜ਼ ਕੀਤੀ, ਮੇਰੀ ਹਫ਼ਤੇ 'ਚ ਹੀ ਅੱਖਾਂ ਠੀਕ ਹੋ ਗਈਆਂ ਸੀ।
ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਬਾਹਰੋਂ ਆ ਰਹੀ ਹਾਂ ਤੇ ਮੈਂ ਦੇਖ ਰਹੀ ਹਾਂ ਕਾਫੀ ਸਾਰੀ ਭੀੜ ਲੱਗੀ ਹੋਈ ਹੈ।
ਜੀ।
ਉਹ ਕਿਸ ਚੀਜ਼ ਦੀ ਹੈ ਤੇ ਤੁਸੀਂ ਕੀ ਕੀ ਚੀਜ਼ ਇੱਥੇ ਕੀ ਕੀ ਚੀਜ਼ਾਂ ਦਾ ਇਲਾਜ ਹੁੰਦਾ ਹੈ?
ਅਸੀਂ ਮੇਨਲੀ ਅੱਖਾਂ ਦਾ ਇਲਾਜ ਕਰਦੇ ਹਾਂ ਜੀ। ਅੱਖਾਂ ਦੀ ਕੋਈ ਬਿਮਾਰੀ ਵੀ ਹੈ, ਉਹਦਾ ਇਲਾਜ ਕਰਦੇ ਹਾਂ ਜੀ। ਜਿਵੇਂ ਕੈਟਰੈਕਟ ਹੋ ਗਿਆ, ਗਲੂਕੋਮਾ ਹੋ ਗਿਆ, ਰੈਟੀਨਾ ਡਿਟੈਚ ਹੋ ਗਿਆ, ਕੋਈ ਵੀ ਨੰਬਰ ਹੈਗਾ ਸਪੈਕਸ ਦਾ, ਕੋਈ ਵੀ ਨੰਬਰ ਹੈਗਾ, ਬੱਚਿਆਂ ਦੇ ਅੱਜ ਕੱਲ੍ਹ ਜ਼ਿਆਦਾ ਸਕੁਇੰਟ ਦਾ ਹੀ ਪ੍ਰੋਬਲਮ ਆ ਰਹੀ ਹੈ, ਉਹ ਹਰ ਬਿਮਾਰੀ ਦਾ ਅਸੀਂ ਇਲਾਜ ਕਰਦੇ ਹਾਂ।
ਮੈਂ ਦੇਖਿਆ ਸਰ, ਨਾ ਤਾਂ ਇੱਥੇ ਕੋਈ ਐਕਸ-ਰੇ ਮਸ਼ੀਨ ਹੈ। ਤੁਸੀਂ ਇਵੈਲੂਏਟ ਕਿਵੇਂ ਕਰਦੇ ਹੋ ਕਿ ਕਿਸੇ ਦੇ ਅੰਦਰ ਕੀ ਅੱਖ ਦੇ ਅੰਦਰ ਕਿਸ ਚੀਜ਼ ਦੀ ਪ੍ਰੋਬਲਮ ਹੋ? ਕਿਵੇਂ ਤੁਹਾਨੂੰ ਕੋਈ ਮਤਲਬ ਬਖਸ਼ ਕਹਿ ਲਓ ਇਹਨੂੰ, ਤੁਸੀਂ ਕੀ ਕਹੋਗੇ ਇਹਨੂੰ?
ਨਹੀਂ, ਨਾਟ ਬਖਸ਼ ਨਹੀਂ ਹੈ। ਮੇਰੇ ਪਿਤਾ ਜੀ ਨੇ ਬੜਾ ਪੁਰਾਣਾ, 37 38 ਸਾਲ ਤੋਂ ਅਸੀਂ ਇਹ ਸੇਵਾ ਕਰਦੇ ਆ ਰਹੇ ਹਾਂ। ਕਾਫੀ ਮੇਰੇ ਪਿਤਾ ਜੀ ਨੂੰ ਐਕਸਪੀਰੀਅੰਸ ਹੋ ਗਿਆ ਸੀਗਾ। ਮੈਂ ਪਿਤਾ ਜੀ ਨਾਲ 27 28 ਸਾਲ ਤੋਂ ਪਿਤਾ ਜੀ ਨਾਲ ਕੰਮ ਕੀਤਾ ਅਤੇ ਉਹਨਾਂ ਨੇ ਮੈਨੂੰ ਸਾਰਾ ਕੁਛ ਦੱਸਿਆ, ਕਿਉਂਕਿ ਮੇਰੇ ਪਿਤਾ ਜੀ ਬਹੁਤ ਮਿਹਨਤ ਕਰਦੇ ਸੀਗੇ, ਭਗਤੀ ਕਰਦੇ ਸੀ, ਪਾਠ ਪੂਜਾ ਬਹੁਤ ਕਰਦੇ ਸੀ, ਅਤੇ ਸਾਨੂੰ ਐਕਸਪੀਰੀਅੰਸ ਹੀ ਇੰਨਾ ਹੋ ਗਿਆ ਕਿ ਅਸੀਂ ਉਸ ਚੀਜ਼ ਨੂੰ ਦੇਖ ਕੇ ਅਸੀਂ ਦੱਸ ਦਿੰਦੇ ਹਾਂ ਵੀ ਇਹਨਾਂ ਨੂੰ ਇੰਨੀ ਕੁ ਦਿੱਕਤ ਹੈਗੀ ਹੈ।
ਸਰ, ਤੇ ਮੈਂ ਦੇਖ ਰਹੀ ਹਾਂ ਇੱਥੇ ਲੋਕੀ ਕਾਫੀ ਕਾਫੀ ਅਲੱਗ-ਅਲੱਗ ਏਰੀਆ ਤੋਂ ਆ ਰਹੇ ਨੇ ਤੇ ਉਹਨਾਂ ਨੂੰ ਕੋਈ ਨਾ ਕੋਈ ਫਰਕ ਪੈਂਦਾ। ਲੰਬਾ ਚੱਲਦਾ ਇਲਾਜ ਜਾਂ ਕਿਵੇਂ ਸਿਸਟਮ ਕੀ ਹੈ ਇਸ ਜਗ੍ਹਾ ਦਾ ਪੂਰਾ?
ਦੇਖੋ ਜੀ, ਜਿਹੜੀ ਇਹ ਸਾਡੇ ਕੋਲ ਦਵਾਈ ਹੈਗੀ ਹੈ, ਇਹ ਔਰ ਟੋਟਲੀ ਆਯੁਰਵੈਦਿਕ ਦਵਾਈ ਹੈ। ਅਸੀਂ ਇਹਨੂੰ ਆਯੁਰਵੈਦਿਕ ਦਾ ਜਿਹੜਾ ਸਿਸਟਮ ਹੈਗਾ, ਉਹ ਸਲੋ ਪ੍ਰੋਸੈਸ ਹੁੰਦਾ, ਹੌਲੀ ਹੌਲੀ ਠੀਕ ਕਰਦੀ ਹੈ, ਲੇਕਿਨ ਇਹਦਾ ਰਿਜ਼ਲਟ ਬਹੁਤ ਅੱਛੇ ਨੇ। ਕਾਫੀ ਜ਼ਿਆਦਾ ਲੋਕ ਠੀਕ ਹੁੰਦੇ ਨੇ, ਕਾਫੀ ਲੋਕ ਠੀਕ ਹੋਏ ਨੇ। ਇਸੇ ਕਰਕੇ ਸਾਡੀ ਕੋਈ ਆਪਦੀ ਐਡਵਰਟਾਈਜ਼ਮੈਂਟ ਤਾਂ ਹੈ ਨਹੀਂ, ਅਸੀਂ ਨਾ ਕੋਈ ਐਡਵਰਟਾਈਜ਼ ਕਰਦੇ ਹਾਂ, ਮਾਊਥ ਟੂ ਮਾਊਥ ਐਡਵਰਟਾਈਜ਼ਮੈਂਟ ਹੈਗੀ ਹੈ, ਉਸ ਹਿਸਾਬ ਨਾਲ ਲੋਕ ਆਉਂਦੇ ਨੇ। ਜੇ ਕਾਫੀ ਲੋਕ ਜ਼ਿਆਦਾ ਠੀਕ ਹੁੰਦੇ, ਜਿਹੜੇ ਵੀ ਹੁਣ ਸਾਡੇ ਕੋਲ ਠੀਕ ਹੋ ਕੇ ਗਏ ਨੇ, 15-15 ਸਾਲ ਬਾਅਦ ਦੁਬਾਰਾ ਆਉਂਦੇ ਜੀ ਸਾਡੇ, ਜਿਨ੍ਹਾਂ ਦੇ ਚਸ਼ਮੇ ਲੱਗੇ ਹੋਏ ਸੀ ਉਤਰ ਗਏ, ਕਿਸੇ ਦਾ 4 ਨੰਬਰ ਸੀ, ਕਿਸੇ ਦਾ 5 ਨੰਬਰ ਸੀ, ਕਿਸੇ ਦਾ 7 ਨੰਬਰ ਸੀ। 15-15 ਸਾਲ ਬਾਅਦ ਆ ਕੇ ਕਹਿੰਦੇ 0.25 ਸਾਡੇ ਲੱਗ ਗਿਆ, ਇਸ ਕਰਕੇ ਅਸੀਂ ਦੁਬਾਰਾ ਫਿਰ ਆ ਗਏ ਹਾਂ। ਅਤੇ 15-15 ਸਾਲ ਲੰਘ ਜਾਂਦੇ ਆ ਇਸ ਦਵਾਈ ਨਾਲ, ਇਹਨਾਂ ਆਯੁਰਵੈਦਿਕ ਦਵਾਈ ਹੋਣ ਦਾ ਇੰਨਾ ਇਫੈਕਟ ਹੈਗਾ ਜੀ।
ਜਿਹੜੀ ਦਵਾਈ ਦੀ ਸਰ ਤੁਸੀਂ ਗੱਲ ਕਰ ਰਹੇ ਹੋ, ਇਹ ਦਵਾਈ ਤੁਸੀਂ ਆਪ ਪ੍ਰਿਪੇਅਰ ਕਰਦੇ ਹੋ?
ਜੀ, ਪਹਿਲਾਂ ਮੇਰੇ ਪਿਤਾ ਜੀ ਕਰਦੇ, ਮੈਂ ਪਿਤਾ ਜੀ ਦੇ ਨਾਲ ਕਰਦਾ ਸੀਗਾ ਜੀ, ਹੁਣ ਅਸੀਂ ਆਪ ਕਰਦੇ ਹਾਂ।
ਤੇ ਉਹ ਦਵਾਈ ਬਣਾਉਣ ਨੂੰ ਕਾਫੀ ਜ਼ਿਆਦਾ ਟਾਈਮ ਲੱਗਦਾ ਹੈ?
ਬਹੁਤ ਜ਼ਿਆਦਾ ਟਾਈਮ ਲੱਗਦਾ ਜੀ, ਕੋਈ 15-15 ਸਾਲ, 10-10 ਸਾਲ ਦਵਾਈ ਮੈਚੁਰ ਹੋਣ ਨੂੰ ਟਾਈਮ ਲੱਗਦਾ ਅਤੇ ਕਾਫੀ ਲੰਬਾ ਟਾਈਮ ਲੱਗਦਾ ਜੀ।
ਤੇ ਕਾਫੀ ਟਾਈਮ ਤੁਹਾਡੇ ਪਿਤਾ ਜੀ ਨੇ ਇਹ ਸੇਵਾ ਕੀਤੀ ਤੇ ਹੁਣ ਇਹ ਮੈਂ ਕਹਿ ਸਕਦੀ ਹਾਂ ਇੱਕ ਤਰੀਕੇ ਨਾਲ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਕੋਲ ਅੱਗੇ ਆ ਗਈ ਇਸ ਚੀਜ਼ ਦਾ ਕਰਨਾ।
ਕੋਸ਼ਿਸ਼ ਹੈ ਜੀ, ਸਾਡੇ ਪਿਤਾ ਜੀ ਨੇ ਕੀਤੀ ਹੈ, ਕੋਸ਼ਿਸ਼ ਹੈ ਅਸੀਂ ਉਹਨਾਂ ਦਾ ਜੋ ਹੁਕਮ ਹੋਇਆ, ਜੋ ਇੰਨੀ ਮਿਹਨਤ ਕਰਕੇ ਗਏ ਨੇ, ਉਸ ਨੂੰ ਮੇਨਟੇਨ ਕਰ ਸਕੀਏ ਅਤੇ ਮੈਕਸੀਮਮ ਕੋਸ਼ਿਸ਼ ਕਰ ਰਹੇ ਅਸੀਂ।
ਜਿਹੜਾ ਉਪਰਾਲਾ ਤੁਹਾਡੇ ਪਿਤਾ ਜੀ ਨੇ ਕੀਤਾ ਸੀ, ਮੈਨੂੰ ਇਹ ਪਤਾ ਲੱਗਿਆ ਕਿ ਤੁਸੀਂ ਉਸ ਸਮੇਂ ਹੁਣ ਬਾਹਰ ਚਲੇ ਗਏ ਸੀਗੇ, ਤੇ ਸਰ ਉਹਦੇ ਬਾਰੇ ਵੀ ਦੱਸੋ ਕਿ ਤੁਸੀਂ ਫਿਰ ਵਾਪਸ ਜਾਂ ਕਿਵੇਂ ਉਹ ਕਿਵੇਂ ਬਣਿਆ ਕਿ ਤੁਸੀਂ ਵਾਪਸ ਆਏ?
ਮੈਂ ਕੈਨੇਡਾ ਚਲਿਆ ਗਿਆ ਸੀ ਜੀ ਅਤੇ PR ਲੈ ਕੇ। ਫਿਰ ਪਿਤਾ ਜੀ ਕਾਫੀ ਉਮਰ ਹੋ ਗਈ ਸੀ ਉਹਨਾਂ ਦੀ। ਵੈਸੇ ਮੈਂ ਬਹੁਤਾ ਟਾਈਮ ਉੱਥੇ 6 ਮਹੀਨੇ ਉੱਥੇ ਰਹਿੰਦਾ, 6 ਮਹੀਨੇ ਇੱਥੇ ਰਹਿੰਦਾ ਸੀ। ਜਦੋਂ ਮੈਂ ਇੱਥੇ ਰਹਿੰਦਾ ਸੀ, ਮੈਂ ਪਿਤਾ ਜੀ ਦੇ ਨਾਲ ਕੰਮ ਕਰਦਾ ਸੀਗਾ ਅਤੇ ਪਿਛਲੇ 4 ਸਾਲ ਤੋਂ, 4, 4.25 ਸਾਲ ਤੋਂ ਮੈਂ ਪਿਤਾ ਜੀ ਨੇ ਮੈਨੂੰ ਕਿਹਾ ਵੀ ਉਮਰ ਮੇਰੀ ਜ਼ਿਆਦਾ ਹੋ ਗਈ, ਇਸ ਕਰਕੇ ਤੂੰ ਇਹ ਕੰਮ ਆ ਕੇ ਦੇਖ, ਆਪਾਂ ਇਹ ਕੰਮ ਕਰਨਾ, ਸੇਵਾ ਕਰਨੀ। ਮੈਂ ਉਹਨਾਂ ਦਾ ਹੁਕਮ ਮੰਨਿਆ।
ਲੋਕੀ ਕਹਿੰਦੇ ਨੇ ਕਿ ਉਹ punjab ਛੱਡ ਕੇ ਬਾਹਰ ਜਾ ਰਹੇ ਨੇ। ਮੈਂ ਕਹਿ ਸਕਦੀ ਹਾਂ ਇਹ ਬਾਬਾ ਜੀ punjab ਬਾਹਰ ਤੋਂ punjab ਆਏ ਨੇ ਸਿਰਫ ਲੋਕਾਂ ਦੀ ਸੇਵਾ ਕਰਨ ਲਈ, ਲੋਕਾਂ ਦੇ ਫਾਇਦੇ ਲਈ। ਅੱਖ ਦੀ ਰੋਸ਼ਨੀ ਜਿਹਦੇ ਨਾਲ ਅਸੀਂ ਦੁਨੀਆ ਦੇਖਦੇ ਹਾਂ, ਉਹ ਬਹੁਤ ਜ਼ਰੂਰੀ ਹੁੰਦੀ ਹੈ। ਸਲੋ ਪ੍ਰੋਸੈਸ ਹੈ, ਲੇਕਿਨ ਇਹ ਮੈਂ ਬਹੁਤ ਵਾਰੀ ਸੁਣਿਆ ਕਿ ਸਰ ਤੁਸੀਂ, ਮੈਂ ਕਾਫੀ ਸਾਰੇ ਪੇਸ਼ੈਂਟਸ ਦੇ ਨਾਲ ਤੁਹਾਡੀ ਗੱਲ ਕਰਦੀ ਹੋਈ ਵੀ ਸੁਣੀ ਹੈ, ਤੁਸੀਂ ਹਰ ਵਾਰੀ ਇਹ ਕਹਿੰਦੇ ਹੋ ਕਿ 100% ਤੁਹਾਨੂੰ ਫਰਕ ਪਏਗਾ। ਸਰ, 100% ਕਹਿਣਾ ਮਤਲਬ ਬਹੁਤ ਸ਼ੋਰਿਟੀ ਹੋ ਜਾਂਦੀ ਹੈ।
ਦੇਖੋ ਜੀ, ਮੈਂ ਤਾਂ ਗੁਰੂ ਰਾਮਦਾਸ ਜੀ 'ਤੇ ਭਰੋਸਾ ਕਰਦਾ। ਪਿਤਾ ਜੀ ਨੇ ਜਿੰਨੀ ਕੁ ਭਗਤੀ ਕੀਤੀ ਆ, ਉਹਦੇ 'ਚ ਉਹ ਸਪਿਰਚੁਅਲ ਪਾਵਰ ਜ਼ਰੂਰ ਹੈਗੀ ਹੈ। ਉਹਨਾਂ ਦੀ ਪਾਠ ਦੀ ਤਾਕਤ ਜਿਹੜੀ ਹੈਗੀ ਆ ਦਵਾਈ 'ਚ ਜ਼ਰੂਰ ਹੈਗੀ ਹੈ ਅਤੇ ਇਸ ਕਰਕੇ ਮੇਰੇ ਪਿਤਾ ਜੀ ਵੀ ਇਹੀ ਕਹਿੰਦੇ ਸੀ, ਬਿਲਕੁਲ ਠੀਕ ਹੋ ਜਾਓਗੇ। ਉਸ ਹਿਸਾਬ ਨਾਲ ਮੈਂ, ਕਿਉਂਕਿ ਮੈਨੂੰ ਯਕੀਨ ਹੁੰਦਾ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹਿਣਾ ਵੀ ਬਿਲਕੁਲ ਠੀਕ ਹੋ ਜਾਓਗੇ, ਬਾਕੀ ਕਿਰਪਾ ਉਹਨਾਂ ਦੀ ਹੁੰਦੀ ਹੈ ਉਹ। ਹਾਂਜੀ।
ਮਤਲਬ ਵਾਹਿਗੁਰੂ ਵਾਹਿਗੁਰੂ ਦੇ ਜਾਪ ਨਾਲ ਤੇ ਦਵਾਈ ਦੀ ਬੂੰਦਾਂ ਨਾਲ ਅਗਰ ਬੰਦਾ ਠੀਕ ਹੋ ਸਕਦਾ ਹੈ, ਜਾਂ ਤੁਹਾਡੀ ਕੋਈ ਦਿੱਕਤ ਹੈ ਅੱਖਾਂ ਦੇ ਰਿਲੇਟਡ, ਕੋਈ ਕੈਟਰੈਕਟ, ਕੋਈ ਵੀ ਸਕੁਇੰਟ ਹੈ ਬੱਚਿਆਂ ਦੀ ਅੱਖਾਂ ਦੇ ਅੰਦਰ, ਜਾਂ ਬੱਚਿਆਂ ਦਾ ਕਿਤੇ ਨਾ ਕਿਤੇ ਅੱਖਾਂ ਦੀ ਚਸ਼ਮੇ ਲੱਗ ਜਾਂਦੇ ਨੇ ਅੱਜਕੱਲ੍ਹ, ਤੇ ਉਹ ਵੀ ਤੁਹਾਡੀ ਸਾਰੀ ਪ੍ਰੋਬਲਮਸ ਜੇ ਹੈ ਤੁਹਾਡੀ ਠੀਕ ਹੋ ਸਕਦੀ। ਤੇ ਮੇਰਾ ਇੱਕ ਹੋਰ ਸਵਾਲ ਹੈ ਸਰ, ਅੱਜਕੱਲ੍ਹ ਜਿਵੇਂ ਸਕੂਲ ਦੇ ਅੰਦਰ ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਗਿਆ ਹੈ, ਬੱਚੇ ਸਾਰਾ ਟਾਈਮ ਮੋਬਾਈਲ, ਗੈਜਟ ਫਰੈਂਡਲੀ ਤੋਂ ਟੈਕਨੋਲੋਜੀ ਵੱਧਦੀ ਚਲੀ ਜਾਂਦੀ ਹੈ ਤੇ ਬੱਚੇ ਨੂੰ ਗੇਮਸ ਖੇਲਣ ਦੀ ਬਹੁਤ ਜ਼ਿਆਦਾ ਆਦਤ ਪੈ ਗਈ ਹੈ। ਉਹ ਕੀ ਕਹਿ ਸਕਦੇ ਹੋ ਸਰ, ਬੱਚਿਆਂ ਦੇ ਅੰਦਰ ਵੀ ਕਾਫੀ ਜ਼ਿਆਦਾ ਅੱਖਾਂ ਤੋਂ ਰਿਲੇਟਡ ਪ੍ਰੋਬਲਮ ਆ ਗਈ ਹੈ?
ਹਾਂਜੀ, ਬੱਚਿਆਂ 'ਚ ਬਹੁਤ ਜ਼ਿਆਦਾ ਆ ਰਹੀ ਹੈ ਜੀ, ਅਤੇ ਇਹ ਸਕਰੀਨ ਟਾਈਮ ਵਧਣ ਕਰਕੇ ਹੀ ਬੱਚਿਆਂ 'ਚ ਸਕੁਇੰਟ ਆ ਰਿਹਾ, ਸਪੈਕਸ ਦਾ ਨੰਬਰ ਬਹੁਤ ਵੱਧ ਰਿਹਾ। ਅਤੇ ਇਹਦੇ 'ਚ ਥੋੜ੍ਹਾ ਜਿਹਾ ਸਾਨੂੰ ਪੇਰੈਂਟਸ ਨੂੰ ਸੋਚਣਾ ਪੈਣਾ ਕਿ ਅਸੀਂ ਬੱਚਿਆਂ ਤੋਂ ਸਕਰੀਨ ਟਾਈਮ ਜਿੰਨਾ ਮੈਕਸੀਮਮ ਘਟਾ ਸਕਦੇ ਹਾਂ, ਘਟਾਇਆ ਜਾਵੇ।
ਤੇ ਬੱਚਿਆਂ ਦੇ ਵੀ ਸਰ ਚਸ਼ਮੇ ਜਿਹੜੇ ਨੇ ਉਹ ਉਤਰ ਜਾਂਦੇ ਨੇ?
ਬਿਲਕੁਲ ਜੀ, ਕੋਈ ਵੀ ਨੰਬਰ ਦਾ ਚਸ਼ਮਾ ਹੈਗਾ, ਸਾਡੇ ਕੋਲ ਕਾਫੀ ਵੱਡੇ ਵੱਡੇ ਚਸ਼ਮੇ ਪਏ ਆ, ਤੁਸੀਂ ਦੇਖੇ ਨੇ, ਅਤੇ ਕਾਫੀ ਵੱਡੇ ਵੱਡੇ ਚਸ਼ਮੇ ਆ, ਉਹ ਉਤਰ ਜਾਂਦੇ ਆ ਜੀ।
ਬੱਚਿਆਂ ਦੇ ਅੰਦਰ ਪ੍ਰੋਬਲਮ ਹੋ ਜਾਂਦੀ ਹੈ ਸਪੈਕਸ ਦੀ, ਲੇਕਿਨ ਵੱਡਿਆਂ ਦੇ ਅੰਦਰ ਪ੍ਰੋਬਲਮ ਜ਼ਿਆਦਾਤਰ ਮੋਤੀਆ ਦੀ, ਇਹ ਸਾਰੀਆਂ ਚੀਜ਼ਾਂ ਵੀ ਸਰ, ਮੋਤੀਆ ਵੀ ਉਤਰ ਜਾਂਦਾ ਸਰ?
ਹਾਂਜੀ, ਮੋਤੀਆ ਵੀ ਉਤਰ ਜਾਂਦਾ, ਗਲੂਕੋਮਾ ਵੀ ਠੀਕ ਹੋ ਜਾਂਦਾ ਔਰ ਰੈਟੀਨਾ ਡਿਟੈਚ ਹੋ ਰਿਹਾ ਉਹ ਵੀ ਠੀਕ ਹੋ ਜਾਂਦਾ। ਹਰ ਟਾਈਪ ਦੀ ਬਿਮਾਰੀ ਦਾ ਇਲਾਜ ਹੋ ਜਾਂਦਾ।
ਤੇ ਸਰ, ਜੇ ਕਿਸੇ ਨੇ ਇੱਥੇ ਆਉਣਾ ਹੋਏ, ਥੋੜ੍ਹਾ ਐਡਰੈਸ ਤੁਸੀਂ ਦੱਸ ਸਕਦੇ ਹੋ ਔਰ ਜਾਂ ਕੰਟੈਕਟ ਨੰਬਰ ਤਾਂ ਅਸੀਂ ਤੁਹਾਡਾ ਵਿੱਚੇ ਪਾਵਾਂਗੇ, ਬਟ ਫਿਰ ਵੀ ਕਿ ਕਿਵੇਂ ਅਪਰੋਚ ਕਰਨਗੇ ਲੋਕੀ ਤੁਹਾਨੂੰ?
ਮੇਰੇ ਪਿਤਾ ਜੀ ਦਾ ਨਾਮ ਸਰ ਇਕਬਾਲ ਸਿੰਘ ਗਰੇਵਾਲ, ਪਿੰਡ ਸਾਡਾ ਕੁਲੀਆਵਾਲ, ਜਮਾਲਪੁਰ, ਲੁਧਿਆਣੇ ਸ਼ਹਿਰ ਦੇ ਵਿੱਚ ਇਹ ਸੈਕਟਰ 33 ਨਾਲ ਐਡਜੋਇਨਿੰਗ ਹੈਗਾ ਜੀ, ਸੈਕਟਰ 33 ਲੁਧਿਆਣਾ।
ਮੇਰੀ ਸਾਰੀ the city headlines ਦੇ ਵਿਊਅਰ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਕਿਸੇ ਦੀ ਵੀ ਮਦਦ ਕਰਨਾ ਚਾਹੁੰਦੇ ਹੋ, ਕਿਉਂਕਿ ਇਹ ਪ੍ਰੋਬਲਮ ਜਿਹੜੀ ਨਾ ਅੱਖਾਂ, ਜਿਹੜੀ ਵੀ ਅੱਖਾਂ ਤੋਂ ਰਿਲੇਟਡ ਪ੍ਰੋਬਲਮ ਹੈ ਨਾ, ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਵੀ ਸਪਰੈਡ ਕਰੋਗੇ ਤਾਂ ਮੈਨੂੰ ਲੱਗਦਾ ਤੁਸੀਂ ਕਿਤੇ ਨਾ ਕਿਤੇ ਇਸ ਪੂਰੇ ਜਿਹੜਾ ਮੁਹਿੰਮ ਚੱਲਦੀ ਪਈ ਹੈ ਉਹਨੂੰ ਕੰਟਰੀਬਿਊਟ ਜ਼ਰੂਰ ਕਰੋਗੇ, ਲੋਕਾਂ ਦੀ ਹੈਲਪ ਜ਼ਰੂਰ ਕਰੋਗੇ। ਕਿਤੇ ਨਾ ਕਿਤੇ ਇੱਕ ਛੋਟਾ ਜਿਹਾ ਵੀ ਤੁਹਾਡੀ ਇੱਕ ਸ਼ੇਅਰ ਦੇ ਨਾਲ ਮੈਨੂੰ ਲੱਗਦਾ ਕਾਫੀ ਫਰਕ ਪਏਗੀ, ਕਿਉਂਕਿ ਜਿਹਨੂੰ ਜੋ ਵੀ ਲੋੜਵੰਦ ਹੈ ਉਹਨੂੰ ਸਹੀ ਜਗ੍ਹਾ ਮਿਲ ਜਾਏਗੀ ਕਿੱਥੇ ਆ ਕੇ, ਜਿਹੜੀ ਜਗ੍ਹਾ 'ਤੇ ਬਖਸ਼ ਹੈ। ਮੈਂ ਫੀਲ ਕਰ ਸਕਦੀ ਹਾਂ ਇਸ ਜਗ੍ਹਾ ਦੀ ਪਾਵਰ ਨੂੰ, ਤੇ ਹੈਗੇ ਬਾਬਾ ਜੀ ਦਾ ਪੂਰਾ ਹੈਗਾ ਇੱਥੇ, ਕੀ ਕਹਿ ਸਕਦੇ ਨੇ, ਬਲੈਸਿੰਗਸ ਹੈਗੀ ਹੈ, ਤੇ ਅੱਖਾਂ ਦੇ ਜਿਹੜੀ ਵੀ ਦਿੱਕਤ ਹੈ ਉਹ ਜ਼ਰੂਰ ਰਿਜ਼ੋਲਵ ਹੁੰਦੀ ਹੈ ਇੱਧਰ ਆ ਕੇ। ਸਰਦਾਰ ਇਕਬਾਲ ਸਿੰਘ ਜੀ ਗਰੇਵਾਲ, ਸਰਦਾਰ ਭੁਪਿੰਦਰ ਸਿੰਘ ਜੀ ਗਰੇਵਾਲ, ਤੇ ਹੁਣ ਅਸੀਂ ਕਰਾਵਾਂਗੇ ਉਹਨਾਂ ਦੀ ਥਰਡ ਜਨਰੇਸ਼ਨ ਬਾਰੇ ਗੱਲ, ਜਿਹੜੀ ਇਹ ਸੇਵਾ ਦੇ ਨਾਲ ਜੁੜ ਗਈ ਹੈ। ਇਹ ਵੀ ਬਾਹਰ ਰਹਿੰਦੇ ਸੀਗੇ, ਵਾਪਸ ਆ ਗਏ ਨੇ ਸਿਰਫ ਲੋਕਾਂ ਦੀ ਸੇਵਾ ਲਈ। ਆਓ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤ ਸਰੂਪ ਗਰੇਵਾਲ।
ਓਕੇ ਸਰ, ਤੇ ਤੁਸੀਂ ਵੀ ਆਹੀ ਪੂਰੀ ਸੇਵਾ ਦੇ ਅੰਦਰ ਵਿੱਚੇ ਹੁਣ ਇਨਵੋਲਵ ਹੋਣ ਜਾ ਰਹੇ ਹੋ?
ਹਾਂਜੀ, ਥੋੜ੍ਹੇ ਜਿਹੇ ਸਾਲ ਹੋਏ ਨੇ, 4-5 ਸਾਲ ਹੋਏ ਨੇ, ਮੈਂ ਥੋੜ੍ਹਾ ਜਿਹਾ ਜ਼ਿਆਦਾ ਕੰਟਰੀਬਿਊਟ ਕਰਨ ਲੱਗ ਗਿਆ ਸੀਗਾ ਇੱਧਰ, ਐਂਡ ਡਿਊਰਿੰਗ ਕੋਵਿਡ ਮੈਂ ਕਾਫੀ ਇਨਵੋਲਵ ਸੀਗਾ। ਸੋ it's been about 4 ਤੋਂ 5 ਸਾਲ ਹੋ ਚੁੱਕੇ ਨੇ ਹੁਣ, ਪਰ ਉਦੋਂ ਪਹਿਲਾਂ ਮੈਂ ਕੈਨੇਡਾ ਜੌਬ ਕਰਦਾ ਸੀਗਾ ਐਂਡ ਇੱਧਰ ਆਈ ਸੌ ਦੈਟ ਇੱਧਰ ਜਿਹੜਾ ਲੋਕਾਂ ਦਾ ਰੁਝਾਨ ਹੈਗਾ ਐਂਡ ਜਿਹੜਾ ਫਾਇਦਾ ਹੋ ਰਿਹਾ, ਉਹ ਬਹੁਤ ਜ਼ਿਆਦਾ ਹੋ ਰਿਹਾ। ਸੋ ਜ਼ਿਆਦਾ ਫੁੱਲਫਿਲਿੰਗ ਫੀਲਿੰਗ ਸੀਗੀ as a job.
More satisfaction, you can say.
Absolutely.
ਤੇ ਤੁਸੀਂ ਵੀ ਸਰ ਹੁਣ ਆਈਡੈਂਟੀਫਾਈ ਕਿਵੇਂ ਕਰਦੇ ਹੋ? ਇਹ ਵੀ ਤੁਹਾਨੂੰ ਹੁਣ I think generation to generation, ਕਿਉਂਕਿ ਇਹ ਚੀਜ਼ ਪਾਸ ਹੋਈ ਹੋਈ ਹੈ, ਤੇ ਤੁਸੀਂ ਵੀ ਹੁਣ ਇਹੀ ਪੂਰੇ ਪ੍ਰੋਸੈਸ ਨੂੰ ਅੱਗੇ ਕੰਟੀਨਿਊ ਕਰੋਗੇ?
ਹਾਂਜੀ, ਬਿਲਕੁਲ। I think ਜਿਵੇਂ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ ਤੇ ਮੇਰੇ ਫਾਦਰ ਸਾਹਿਬ ਰਨ ਕਰ ਰਹੇ ਨੇ, ਮੈਂ ਬਿਲਕੁਲ ਉਵੇਂ ਹੀ ਕੰਟਰੀਬਿਊਟ ਕਰਨਾ ਚਾਹੂੰਗਾ ਤੇ ਉਵੇਂ ਹੀ ਚਲਾਉਣਾ ਚਾਹੂੰਗਾ ਕੰਮ ਨੂੰ in the future. Just a very personal thing, ਮੇਰੀ ਇੱਕ ਵਾਰੀ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਅਬਾਊਟ 10 ਸਾਲ ਪਹਿਲਾਂ। ਬਹੁਤ ਮਾਈਨਰ ਜਿਹੀ ਖਰਾਬ ਹੋਈਆਂ ਸੀ। ਮੇਰਾ ਪਹਿਲਾ ਜੌਬ ਇਹੋ ਜਿਹਾ ਸੀਗਾ, 8 to 5 job ਸੀਗਾ, ਸਕਰੀਨ ਟਾਈਮ ਬਹੁਤ ਸੀਗਾ ਤੇ ਮੈਨੂੰ ਪਤਾ ਲੱਗਣ ਲੱਗ ਗਿਆ ਸੀ 3 ਕੁ ਮਹੀਨਿਆਂ 'ਚ ਕਿ ਮੇਰੀ ਅੱਖਾਂ ਖਰਾਬ ਹੋ ਰਹੀਆਂ ਨੇ। ਸੋ ਮੈਂ ਹਫ਼ਤਾ ਕੁ ਯੂਜ਼ ਕੀਤੀ, ਮੇਰੀ ਹਫ਼ਤੇ 'ਚ ਹੀ ਅੱਖਾਂ ਠੀਕ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਮੈਨੂੰ ਡ੍ਰੌਪਸ ਦੀ ਕਦੇ ਲੋੜ ਨਹੀਂ ਪਈ ਐਜ਼ ਸੱਚ, ਬਟ ਮੈਂ ਕਦੇ ਕਦੇ ਪਾ ਲੈਂਦਾ just for the sake of it.
ਲੋਕੀ ਕਹਿੰਦੇ ਨੇ ਹਲਵਾਈ ਆਪਣੀ ਮਿਠਾਈ ਨਹੀਂ ਖਾਂਦਾ, ਲੇਕਿਨ ਤੁਸੀਂ ਆਪਣੀ ਦਵਾਈ ਆਪ ਟਰਾਈ ਕਰਕੇ ਉਹਨੂੰ ਟੈਸਟ ਐਂਡ ਵੈਰੀਫਾਈਡ ਹੋ ਕੇ ਕੀਤੀ ਹੋਈ ਹੈ।
ਹਾਂਜੀ, ਬਿਲਕੁਲ। I think ਆਪਣਾ ਵਿਸ਼ਵਾਸ ਹੀ ਉਦੋਂ ਬਣਦਾ ਹੈਗਾ ਜਦੋਂ ਆਪਣੇ ਨਾਲ ਆਪ ਬੀਤੀ ਹੋਵੇ ਤੇ ਆਪਾਂ ਆਪ ਕੋਈ ਅਕੰਪਲਿਸ਼ਮੈਂਟ ਕੀਤੀ ਹੋਵੇ। ਸੋ ਉਦੋਂ ਤੋਂ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈਗਾ ਇਹਦੇ ਵਿੱਚ, and even though modern science ਇਹੀ ਕਹਿੰਦੀ ਹੈ ਵੀ ਅੱਖਾਂ ਦਾ ਕੋਈ ਇਲਾਜ ਨਹੀਂ ਹੈਗਾ, ਸਪੈਕਸ ਦਾ ਕੋਈ ਇਲਾਜ ਨਹੀਂ ਹੈਗਾ, ਬਟ ਮੇਰਾ ਆਪਦਾ ਹੋਇਆ ਤੇ ਮੈਂ ਲੋਕਾਂ ਦਾ ਹੁੰਦਾ ਦੇਖਿਆ ਸੀਗਾ। ਐਜ਼ ਅ ਕਿਡ ਬਹੁਤ ਲੋਕ ਦੇਖੇ ਸੀਗੇ, 5-500 ਬੰਦਾ ਵੀ ਬਾਹਰ ਖੜਾ ਦੇਖਿਆ ਮੈਂ ਗੇਟ ਦੇ ਛੋਟੇ ਹੁੰਦੇ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਜੀ।
ਤੁਸੀਂ ਹੁਣੇ ਇੱਕ ਲਫ਼ਜ਼ ਦਾ ਇਸਤੇਮਾਲ ਕੀਤਾ ਹੈ, ਵਿਸ਼ਵਾਸ। ਮੈਨੂੰ ਲੱਗਦਾ ਇੱਥੇ ਵਿਸ਼ਵਾਸ ਦੇ ਨਾਲ ਹੀ ਸਾਰਾ ਜਿਹੜਾ ਹੈ ਉਹ ਪੂਰਾ ਪ੍ਰੋਸੈਸ ਚੱਲਦਾ ਹੈ।
ਬਿਲਕੁਲ ਜੀ, ਵਿਸ਼ਵਾਸ ਨਾਲ ਹੀ ਬੰਦਾ ਠੀਕ ਹੋ ਸਕਦਾ। I think that not only ਇਸ ਜਗ੍ਹਾ ਪਰ ਪੂਰੀ ਦੁਨੀਆ 'ਚ ਹੀ ਜੇ ਤੁਸੀਂ ਵਿਸ਼ਵਾਸ ਰੱਖੋਗੇ, ਉਮੀਦ ਰੱਖੋਗੇ, ਉਹ ਕਹਿੰਦੇ ਨਾ ਉਮੀਦ ਨਾਲ ਦੁਨੀਆ ਕਾਇਮ, ਤਾਂ ਫਿਰ ਉਵੇਂ ਹੀ ਤੁਸੀਂ ਠੀਕ ਹੋ ਸਕਦੇ ਹੋ। ਐਂਡ I think ਜੇ ਵਿਸ਼ਵਾਸ ਨਾ ਹੋਵੇ ਫਿਰ ਠੀਕ ਹੋਣਾ ਬਹੁਤ ਮੁਸ਼ਕਿਲ ਆ। So
Thank you so much. ਇਹ ਸੀਗੀ ਅੱਗੇ ਥਰਡ ਜਨਰੇਸ਼ਨ। ਤੁਸੀਂ ਪੂਰਾ ਪੂਰਾ ਪ੍ਰੋਸੈਸ ਦੇਖਿਆ ਹੈ ਤੇ ਹੁਣ ਜੇ ਤੁਸੀਂ ਬਿਲਕੁਲ ਵੀ ਇੱਕ ਮਿੰਟ ਵੀ ਨਾ ਲਗਾਓ ਆਪਣਾ, ਕੋਈ ਵੀ ਜੇ ਸਪਰੈਡ ਕਰਨਾ ਚਾਹੁੰਦੇ ਹੋ, ਪਲੀਜ਼ ਇਹਨੂੰ ਸਪਰੈਡ ਕਰੋ ਮੈਕਸਿਮਮ। ਤੇ ਕਿਸੇ ਨੂੰ ਵੀ ਅੱਖਾਂ ਦੀ ਰੋਸ਼ਨੀ ਤੋਂ ਰਿਲੇਟਡ ਕੋਈ ਵੀ ਚੀਜ਼ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਉਹ ਇੱਥੇ ਆ ਸਕਦਾ ਹੈ। ਐਡਰੈਸ ਆਲਰੇਡੀ ਤੁਹਾਡੇ ਕੋਲ ਆ ਜਾਏਗਾ, ਫੋਨ ਨੰਬਰ ਆ ਜਾਏਗਾ, ਪਲੀਜ਼ ਕੰਟੈਕਟ ਕਰੋ। ਇਹ ਲੋਕ ਤੁਹਾਨੂੰ ਫੁੱਲ ਸਰਵਿਸਿਜ਼ ਦੇਣਗੇ। ਇੱਥੇ ਆਣਗੇ, ਤੁਸੀਂ ਆਓਗੇ, everything is possible, only trust is important. Thank you.